ਹੁਣੇ-ਹੁਣੇ ਇੱਕ ਰੌਂਗਟੇ ਖੜੇ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਆ। ਇੱਕ ਕਲਯੁੱਗੀ ਮਾਂ ਨੇ ਆਪਦੀ ਨੌਜਵਾਨ ਧੀ ਨੂੰ 2.5 ਲੱਖ ਰੁਪਏ ਦੇ ਵਿੱਚ ਵੇਚ ਦਿੱਤਾ ਤੇ ਆਪ ਆਪਣੇ ਆਸ਼ਿਕ ਦੇ ਨਾਲ ਦਿੱਲੀ ਫਰਾਰ ਹੋ ਗਈ। ਘਟਨਾ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦੇ ਅਨੁਸਾਰ ਝਾਰਖੰਡ ਦਾ ਦੀਪਕ ਕੁਝ ਟਾਈਮ ਪਹਿਲਾਂ ਮੁਜ਼ੱਫਰਪੁਰ ਵਿੱਚ ਕੰਮ ਦੇ ਸਿਲਸਿਲੇ ਦੇ ਵਿੱਚ ਆਇਆ ਸੀ ਤੇ ਇੱਥੇ ਹੀ ਉਹ ਕਿਰਾਏ ਦੇ ਮਕਾਨ ਦੇ ਵਿੱਚ ਰਹਿਣ ਲੱਗਿਆ ਤੇ ਇਸ ਦੌਰਾਨ ਇਸ ਮਹਿਲਾ ਦੇ ਸੰਪਰਕ ਵਿੱਚ ਆਇਆ ਤੇ ਇਹਨਾਂ ਦੋਨਾਂ ਦੇ ਵਿੱਚ ਪ੍ਰੇਮ ਪ੍ਰਸੰਗ ਸ਼ੁਰੂ ਹੋ ਗਏ। ਕੁਝ ਦਿਨ ਬਾਅਦ ਮਹਿਲਾ ਦੇ ਪਤੀ ਦੀ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਇਹਨਾਂ ਦੋਨਾਂ ਦੇ ਸਬੰਧ ਵਿਆਹ ਤੱਕ ਪਹੁੰਚ ਜਾਂਦੇ ਆ ਤੇ ਇਹ ਇੱਕ ਦੂਜੇ ਨਾਲ ਵਿਆਹ ਕਰਾਉਣ ਲਈ ਰਾਜ਼ੀ ਹੋ ਜਾਂਦੇ ਆ। ਪਰ ਜਿਹੜਾ ਮਹਿਲਾ ਦਾ ਮਿੱਤਰ ਸੀਗਾ, ਉਹ ਉਸਦੇ ਬੱਚਿਆਂ ਨੂੰ ਅਪਣਾਉਣ ਤੋਂ ਇਨਕਾਰ ਕਰ ਦਿੰਦਾ ਹੈ। ਇਸ ਤੋਂ ਬਾਅਦ ਇਸ ਔਰਤ ਨੇ ਆਪਦੇ ਪ੍ਰੇਮੀ ਦੇ ਨਾਲ ਮਿਲ ਕੇ ਦਿਮਾਗ ਲਾਇਆ ਤੇ ਇੱਕ ਵਪਾਰੀ ਨੂੰ ਲੱਭਿਆ, ਜਿਹਨੂੰ ਆਪਦੀ ਨੌਜਵਾਨ ਕੁੜੀ 2.5 ਲੱਖ ਰੁਪਏ ਦੇ ਵਿੱਚ ਇਸਨੇ ਵੇਚ ਦਿੱਤੀ ਤੇ ਜਿਹੜਾ ਇਸ ਮਹਿਲਾ ਦਾ ਬੇਟਾ ਸੀਗਾ, ਉਹਨੂੰ ਪ੍ਰਾਈਵੇਟ ਸਕੂਲ ਦੇ ਹੋਸਟਲ ਦੇ ਵਿੱਚ ਛੱਡ ਕੇ ਇਹ ਮਹਿਲਾ ਆਪਣੇ ਆਸ਼ਿਕ ਦੇ ਨਾਲ ਦਿੱਲੀ ਫਰਾਰ ਹੋ ਗਈ। ਮਾਮਲੇ ਦਾ ਖੁਲਾਸਾ ਉਦੋਂ ਹੋਇਆ ਜਦੋਂ ਬੱਚੇ ਦੇ ਹੋਸਟਲ ਦਾ ਖਰਚਾ ਜਮ੍ਹਾਂ ਨਹੀਂ ਕਰਾਇਆ ਗਿਆ। ਹੋਸਟਲ ਦੀ ਫੀਸ ਦੇ ਲਈ ਸਕੂਲ ਦੇ ਪ੍ਰਸ਼ਾਸਨ ਨੇ ਬੱਚੇ ਦੇ ਘਰ ਸੰਪਰਕ ਕੀਤਾ, ਪਰ ਕਿਸੇ ਦੇ ਨਾਲ ਸੰਪਰਕ ਨਹੀਂ ਹੋਇਆ। ਇਸ ਤੋਂ ਬਾਅਦ ਸਕੂਲ ਦੇ ਸਟਾਫ ਨੇ ਬੱਚੇ ਦੇ ਦਾਦਾ ਦਾਦੀ ਦੇ ਨਾਲ ਸੰਪਰਕ ਕੀਤਾ ਤੇ ਜਦੋਂ ਦਾਦਾ ਦਾਦੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਨਾਲ ਦੀ ਨਾਲ FIR ਦਰਜ ਕਰਵਾਈ। ਪੁਲਿਸ ਨੇ ਜਦੋਂ ਪੂਰੀ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਨੌਜਵਾਨ ਕੁੜੀ ਨੂੰ ਵੇਚਣ ਦੇ ਲਈ ਮਹਿਲਾ ਦੇ ਗਵਾਂਢੀਆਂ ਨੇ ਵੀ ਉਸ ਦਾ ਸਾਥ ਦਿੱਤਾ, ਤਾਂ ਤੁਰੰਤ ਪੁਲਿਸ ਨੇ ਉਸ ਦੇ ਗਵਾਂਢੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਤੋਂ ਬਾਅਦ ਪੁਲਿਸ ਜਿੱਥੇ ਬੱਚੀ ਵੇਚੀ ਗਈ ਸੀ ਉੱਥੇ ਪਹੁੰਚ ਜਾਂਦੀ ਹੈ ਤੇ ਉੱਥੇ ਬੱਚੀ ਨੂੰ ਸੁਰੱਖਿਅਤ ਬਰਾਮਦ ਕਰ ਲਿਆ ਜਾਂਦਾ ਤੇ ਜਿਹੜੇ ਵਪਾਰੀ ਨੂੰ ਕੁੜੀ ਵੇਚੀ ਗਈ ਸੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਹੁਣ ਮਹਿਲਾ ਤੇ ਉਸ ਦੇ ਪ੍ਰੇਮੀ ਦੀ ਤਲਾਸ਼ ਜਾਰੀ ਹੈ।